ਪੰਜਾਬ 'ਚ ਵੱਡਾ ਸੜਕੀ ਹਾਦਸਾ ਵਾਪਰਿਆ ਤੇ ਇਸ ਦਰਦਨਾਕ ਹਾਦਸੇ 'ਚ ਕਈ ਲੋਕਾਂ ਦੀ ਮੌਤ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਦਰਅਸਲ ਇਹ ਹਾਦਸਾ ਗੁਰਦਾਸਪੁਰ 'ਚ ਵਾਪਰਿਆ, ਜਿੱਥੇ ਕਿ ਇੱਕ ਨਿੱਜੀ ਕੰਪਨੀ ਦੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ 'ਚ 20 ਦੇ ਕਰੀਬ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ 'ਚੋਂ 4 ਦੀ ਮੌਤ ਹੋ ਗਈ ਹੈ ਤੇ ਕਈਆਂ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਵੀ ਬਣੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਬਟਾਲਾ ਕਾਦੀਆਂ ਰੋਡ ਤੇ ਵਾਪਰਿਆ ਤੇ ਹਾਦਸਾ ਬੱਸ ਦੀ ਬ੍ਰੇਕ ਫੇਲ ਹੋਣ ਕਾਰਨ ਵਾਪਰਿਆ ਦੱਸਿਆ ਜਾ ਰਿਹਾ ਹੈ। ਜਿਵੇਂ ਹੀ ਇਹ ਹਾਦਸਾ ਵਾਪਰਿਆ ਤਾਂ ਬੱਸ 'ਚ ਚੀਕ ਚਿਹਾੜਾ ਮਚ ਗਿਆ ਤੇ ਤੁਰੰਤ ਮੌਕੇ ਤੇ ਲੋਕ ਵੀ ਇਕੱਤਰ ਹੋ ਗਏ, ਜਿਨ੍ਹਾਂ ਵੱਲੋਂ ਬੱਸ ਵਿੱਚ ਸਵਾਰ ਸਵਾਰੀਆਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਗਈਆਂ ਤੇ ਤੁਰੰਤ ਜ਼ਖਮੀਆਂ ਨੂੰ ਨਜ਼ਦੀਕੀ ਹਸਪਤਾਲ 'ਚ ਪਹੁੰਚਾਇਆ ਗਿਆ, ਜਿੱਥੇ ਕਿ 4 ਵਿਅਕਤੀਆਂ ਦੀ ਮੌਤ ਹੋ ਗਈ। ਇਸ ਹਾਦਸੇ 'ਚ ਕਾਫੀ ਸਵਾਰੀਆਂ ਜ਼ਖਮੀ ਹੋਈਆਂ ਨੇ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਤੇ ਕਈਆਂ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਹੋਇਆਂ ਹੋਰ ਹਸਪਤਾਲ ਲਈ ਰੈਫਰ ਵੀ ਕੀਤਾ ਗਿਆ ਹੈ। ਹਾਦਸਾ ਇੰਨਾ ਜ਼ਿਆਦਾ ਰੂਹ ਕੰਬਾਊ ਸੀ ਕਿ ਹਰ ਇੱਕ ਦੀ ਇਸ ਹਾਦਸੇ ਤੋਂ ਬਾਅਦ ਰੂਹ ਕੰਬ ਉੱਠੀ। ਉੱਥੇ ਇਹ ਵੀ ਕਿਹਾ ਜਾ ਰਿਹਾ ਕਿ ਇਹ ਹਾਦਸਾ ਬੱਸ ਦੀਆਂ ਬ੍ਰੇਕਾਂ ਫੇਲ ਹੋਣ ਕਾਰਨ ਨਹੀਂ, ਬਲਕਿ ਬੱਸ ਡਰਾਈਵਰ ਵੱਲੋਂ ਇੱਕ ਮੋਟਰਸਾਈਕਲ ਸਵਾਰ ਨੂੰ ਬਚਾਉਂਦਿਆਂ ਹੋਇਆਂ ਵਾਪਰਿਆ। ਹਾਦਸੇ ਤੋਂ ਬਾਅਦ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਇਸ ਹਾਦਸੇ ਤੇ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦਿਆਂ ਹੋਇਆਂ ਪੀੜਤਾਂ ਦੀ ਹਰ ਸੰਭਵ ਮਦਦ ਕਰਨ ਦਾ ਭਰੋਸਾ ਦਵਾਇਆ ਗਿਆ ਹੈ।
Doctor Maninderjit Singh, SMO SDH Batala. ਇੱਕ ਸ਼ਾਹਬਾਦ ਲਾਗੇ ਕੋਈ ਬੱਸ ਦਾ ACCIDENT ਹੋਇਆ, ਜਿਹਦੇ ਕਰਕੇ ਟੋਟਲ 20 ਜਿਹੜੇ ਸਾਡੇ ਕੋਲ ਕੈਜੁਅਲਟੀ ਆਈਆਂ, ਉਹਨਾਂ ਵਿੱਚੋਂ 3 ਡੈੱਡ ਨੇ ਤੇ ਬਾਕੀ 17 ਜਿਹੜੇ ਹੈਗੇ ਨੇ ਉਹ ਵਿੱਚ ਕੁਝ ਸੀਰੀਅਸ ਇੰਜਰੀ ਵਾਲੇ ਨੇ। ਸੀਰੀਅਸ ਇੰਜਰੀ ਵਾਲੇ 4 ਨੂੰ ਅਸੀਂ ਰੈਫਰ ਕਰ ਚੁੱਕੇ ਹਾਂ, ਕੁਛ ਹੋਰ ਇੱਕ ਦੋ ਨੂੰ ਸ਼ਾਇਦ ਕਰਨਾ ਪਏ, ਬਾਕੀਆਂ ਦਾ ਜਿਹੜਾ ਟ੍ਰੀਟਮੈਂਟ ਚੱਲ ਰਿਹਾ ਤੇ situation is now under control. Total ਮੈਂ ਜਿਵੇਂ ਦੱਸਿਆ 20 ਕੈਜੁਅਲਟੀ ਹੈ, 3 ਡੈੱਡ ਨੇ, 5 ਸੀਰੀਅਸਲੀ ਇੰਜਰਡ ਨੇ, ਉਹਨਾਂ ਵਿੱਚੋਂ 4 ਨੂੰ ਰੈਫਰ ਕਰਤਾ ਹੈ, ਇੱਕ ਦੋ ਦਾ ਟ੍ਰੀਟਮੈਂਟ ਚੱਲ ਰਿਹਾ, ਆਈਵੀ ਫਲੂਇਡ ਵਗੈਰਾ, ਸਟਿਚਿੰਗ ਵਗੈਰਾ ਹੋ ਰਹੀ ਹੈ ਔਰ ਉਹਨਾਂ ਨੂੰ ਜਲਦੀ ਤੋਂ ਜਲਦੀ ਰੈਫਰ ਕਰ ਰਹੇ ਹਾਂ। ਬਾਕੀ ਜਿਹੜੇ ਹੈਗੇ 10 11 ਜਾਣੇ ਉਹ ਮਤਲਬ ਸਟੇਬਲ ਨੇ ਤੇ ਬਟ ਉਹਨਾਂ ਦਾ ਇਲਾਜ ਚੱਲ ਰਿਹਾ।
ਗੁਰਦੇਵ ਸਿੰਘ ਦਾ ਨਾਮ ਮੇਰਾ।
ਤੁਸੀਂ ਕਿੱਥੇ ਰਹੇ ਸੀ, ਕਦੋਂ ਆਏ?
ਇਹ ਸਾਡੀ ਸਿਸਟਰ ਆ, ਸਾਡੀ ਮਾਤਾ ਸਿਸਟਰ ਆ ਸਾਡੀ। ਇਹ ਬਟਾਲੇ ਤੋਂ ਕਾਲਜ ਜਾ ਰਹੀ ਸੀ, ਬਟਾਲੇ ਤੋਂ ਕਾਲਜ ਤੋਂ ਵਾਪਸ ਜਾ ਰਹੀ ਸੀ ਪਿੰਡ।
ਬੱਸ ਕਿੱਥੋਂ ਆਈ?
ਬੱਸ ਬਟਾਲੇ ਤੋਂ ਆਈ ਹੈ।
ਬਟਾਲੇ ਤੋਂ ਕਿੱਥੇ ਜਾ ਰਹੀ ਹੈ?
ਇਹ ਹਰਚੋਵਾਲ, ਹਰਚੋਵਾਲ ਜਾ ਰਹੀ। ਹਾਂਜੀ ਹਾਂਜੀ। ਤੇ ਇਹ ਬੱਸ ਸਟੈਂਡ ਜਿਹੜਾ ਸ਼ਾਹਬਾਦ ਅੱਡਾ ਵਾ, ਉੱਥੇ ਵੱਜੀ ਹੈ ਜਾ ਕੇ।
ਕਿੰਨੇ ਕੁ ਲੋਕ ਜ਼ਖਮੀ?
ਤਕਰੀਬਨ ਮੇਰੇ ਹਿਸਾਬ ਨਾਲ 80 ਕੁ ਜਾਣੇ ਹੋਣੇ ਆ, 80 ਕੁ ਬੰਦੇ ਜਿਹੜੇ ਜ਼ਖਮੀ ਹੋਏ ਆ।
ਮੌਤ ਕਿੰਨੇ ਕੁ?
ਮੌਤ ਭਾਜੀ ਮੈਂ ਫਿਲਹਾਲ ਤਾਂ ਜੇ 3 ਕੁ ਜਾਣੇ ਦੱਸਣ ਦੇ, ਬਾਕੀ ਕੋ ਪਤਾ ਨਹੀਂ।
ਕਿੱਦਾਂ ਕੱਢ ਕੇ ਲਿਆਂਦਾ ਫਿਰ?
ਇਹ ਤੇ ਬੜੇ ਕੀ ਦੱਸੀਏ ਤੁਹਾਨੂੰ ਹੁਣ ਭਾਜੀ, ਬਹੁਤ ਮਾੜਾ ਹਾਲ ਹੀ ਜਦੋਂ ਵੇਖਿਆ ਨਾ ਜਾ ਕੇ ਬੜਾ।
ਬਹੁਤ ਜ਼ਿਆਦਾ ਮੰਦਭਾਗੀ ਘਟਨਾ, ਇਸ ਤੋਂ ਵੱਧ ਮੰਦਭਾਗੀ ਹੋਰ ਕੀ ਹੋ ਸਕਦੀ। ਲੋਕ ਘਰਾਂ ਤੋਂ ਆਪਣੇ ਕੰਮਾਂ ਕਾਰਾਂ ਨੂੰ ਜਾਂ ਆਪਣੇ ਕਿਸੇ ਡਿਊਟੀਆਂ 'ਤੇ ਜਾ ਰਹੇ ਹੋਣੇ ਆ ਤੇ ਜਿਹੜੇ ਵਿਚਾਰੇ ਅੱਜ ਘਰ ਨਹੀਂ ਪਹੁੰਚ ਸਕੇ। ਬੱਸ ਦੀ ਤੇਜ਼ ਰਫ਼ਤਾਰ ਹੋਣ ਕਰਕੇ ਬੜਾ ਵੱਡਾ ਇੱਕ ਕਹਿਰ ਵਾਪਰਿਆ ਸ਼ਾਹਬਾਦ ਦੇ ਮੋੜ 'ਤੇ ਅੱਜ।
ਬਹੁਤ ਦੁਖਦਾਈ ਖਬਰ ਹੈ ਇਹ, ਬੜੀ ਮਾੜੀ ਘਟਨਾ।
ਹੁਣ ਲਗਭਗ ਕਿੰਨੇ ਕੁ ਵਿਅਕਤੀ ਜਿਹੜੇ ਜ਼ਖਮੀ ਹੋਏ ਦੱਸੇ ਜਾ ਰਹੇ ਆ?
ਇਹ ਲਗਭਗ 8 ਤੋਂ 10 ਦੇ ਵਿੱਚ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ ਤੇ ਮੇਰੇ ਖਿਆਲ 15 ਤੋਂ 20 ਲੋਕ ਜਿਹੜੇ ਆ ਬਹੁਤ ਜ਼ਿਆਦਾ ਇੰਜਰ ਹੋਏ, ਜਿਹੜੇ ਮਤਲਬ ਮੈਂਟਲੀ ਵੀ ਲੱਗਦਾ ਡਿਸਟਰਬ ਹੋ ਗਏ ਕਈ ਜਿਨ੍ਹਾਂ ਵਿੱਚੋਂ।
ਹੁਣ ਜਿਸ ਤਰੀਕੇ ਦੇ ਨਾਲ ਅੱਜ ਮੋਟਰਸਾਈਕਲ ਵਗੈਰਾ ਵਾ ਉਹ ਥੱਲੇ ਆਏ ਆ, ਉਹ ਕਿਸ ਤਰੀਕੇ ਨਾਲ ਕੀ ਆ ਉਹ ਮਸਲਾ?
ਇਹ ਕਿੱਥੋਂ ਕਿੱਥੇ ਜਾ ਰਹੀ?
ਉਹ ਇੱਕ ਸਾਈਡ ਤੇ ਸ਼ੈੱਡ, ਇੱਥੇ ਪਿੰਡ ਦਾ ਸ਼ੈੱਡ ਸੀਗਾ ਜਿਹੜਾ ਆਮ ਲੋਕਾਂ ਦੇ ਖੜੇ ਹੋਣ ਵਾਸਤੇ ਬੱਸ ਸਟੈਂਡ ਸੀਗਾ, ਉਹਦੀ ਬੈਕ ਸਾਈਡ ਤੇ ਜਿਹੜੇ ਮੋਟਰਸਾਈਕਲ ਵਗੈਰਾ ਲੱਗੇ ਹੋਏ ਸੀ, ਮੋਟਰਸਾਈਕਲਾਂ ਦੀ ਦੁਕਾਨ ਹੈ ਇੱਥੇ, ਉਹ ਕੁਛ ਮੋਟਰਸਾਈਕਲ ਉਹਦੇ ਥੱਲੇ ਕੁਚਲੇ ਗਏ, ਉਹ ਵੀ ਕਾਫੀ ਵੱਡਾ ਨੁਕਸਾਨ ਹੋਇਆ।